ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਭਿੱਜੀ ਹੋਈ ਇੱਕ ਮਾਤਾ ਸੰਤੀ ਬਾਬਾ ਬਕਾਲੇ ਦੇ ਕੋਲ ਪਿੰਡ ਬੁਤਾਲਾ ਵਿਖੇ ਵਿਆਹੀ ਗਈ। ਕਰਮਾਂ ਦੀ ਨੇਤ ਸਾਰਾ ਸਹੁਰਾ ਪਰਿਵਾਰ ਸਖੀ ਸਰਵਰਾਂ ਨੂੰ ਮੰਨਦਾ ਸੀ। ਮੁਗਲ ਰਾਜ ਹੋਣ ਕਾਰਨ ਉਸ ਸਮੇਂ ਸਖੀ ਸਰਵਰੀਆਂ ਦਾ ਬੜਾ ਜ਼ੋਰ ਸੀ। ਬੁਤਾਲਾ ਪਿੰਡ ਸਖੀ ਸਰਵਰੀਆਂ ਦਾ ਗੜ੍ਹ ਹੋਣ ਕਾਰਨ ਹਰ ਵੇਲੇ ਉਹਨਾਂ ਦਾ ਡੱਕਾ ਖੜਕਦਾ ਰਹਿੰਦਾ ਸੀ, ਪਰੰਤੂ ਪਿੰਡ ਵਾਸੀਆਂ ਵਿੱਚ ਸਖੀ ਸਰਵਰੀਆਂ ਦਾ ਜ਼ੋਰ ਹੋਣ ਕਾਰਨ ਉਸ ਦੀ ਕੋਈ ਪੇਸ਼ ਨਹੀਂ ਸੀ ਜਾਂਦੀ। ਬੀਬੀ ਸੰਤੀ ਭਾਵੇਂ ਸਖੀ ਸਰਵਰੀਆਂ ਘਰ ਵਿਆਹੀ ਗਈ ਸੀ, ਪਰ ਉਸ ਨੇ ਗੁਰਬਾਣੀ ਦਾ ਨੇਮ ਨਹੀਂ ਛੱਡਿਆ, ਸਖੀ ਸਰਵਰ ਦੀ ਪੂਜਾ ਨਾ ਕੀਤੀ ਅਤੇ ਨਾ ਹੀ ਗੁਰਮਤਿ ਦੇ ਵਿਰੁੱਧ ਕੋਈ ਕਾਰਜ ਕੀਤਾ। ਸਹੁਰੇ ਪਰਿਵਾਰ ਨੇ ਸਖੀ ਸਰਵਰ ਨੂੰ ਨਾ ਮੰਨਣ ਕਰਕੇ ਮਾਤਾ ਸੰਤੀ ਨੂੰ ਘਰੋਂ ਬਾਹਰ ਕੱਢ ਦਿੱਤਾ। ਘਰ ਦੇ ਬਾਹਰ ਇੱਕ ਨਿੱਕੀ ਜਿਹੀ ਛੱਪੜੀ ਪਾ ਕੇ ਰਹਿਣਾ ਉਸਨੇ ਸ਼ੁਰੂ ਕਰ ਲਿਆ, ਪਰ ਗੁਰਬਾਣੀ ਦਾ ਨੇਮ ਨਹੀਂ ਛੱਡਿਆ। ਕੁਝ ਚਿਰ ਬਾਅਦ ਸੰਤੀ ਦੀ ਕੁੱਖ ਤੋਂ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਪੱਲਾ ਰੱਖਿਆ। ਦੂਜੇ ਪਾਸੇ ਪਤੀ ਦੀ ਮੌਤ ਹੋ ਗਈ। ਲੋਕ ਪਿੰਡ ਵਾਸੀ ਤਾਅਨੇ ਮਾਰਨ ਲੱਗ ਪਏ, ਪਰ ਮਾਤਾ ਸੰਤੀ ਨੇ ਗੁਰੂ ਚਰਨਾਂ ਨਾਲ ਹੀ ਨਾਤਾ ਜੋੜੀ ਰੱਖਿਆ। ਮਾਤਾ ਸੰਤੀ ਨੇ ਆਪਣੇ ਪਤੀ ਦੀ ਮੌਤ ਬਾਅਦ ਆਪਣੇ ਪੁੱਤਰ ਪੱਲੇ ਨੂੰ ਇਹੀ ਸਿੱਖਿਆ ਦਿੱਤੀ ਕਿ ਸਿਰਫ ਤੋਂ ਸਿਰਫ ਗੁਰੂ ਸਾਹਿਬ ਅਤੇ ਗੁਰਬਾਣੀ ਨਾਲ ਹੀ ਸੱਚੀ ਪ੍ਰੀਤ ਕਰਨੀ ਹੈ, ਹੋਰ ਕਿਸੇ ਨਾਲ ਨਹੀਂ। ਆਪਣੀ ਗੋਦੀ ਵਿੱਚ ਪਾ ਕੇ ਹਮੇਸ਼ਾ ਗੁਰੂ ਘਰ ਦੀਆਂ ਸਾਖੀਆਂ ਸੁਣਾਉਣੀਆਂ, ਦੁੱਧ ਪਿਲਾਉਂਦੇ ਸਮੇਂ, ਰਾਤ ਨੂੰ ਸੌਣ ਸਮੇਂ ਗੁਰਬਾਣੀ ਜਾਂ ਕੋਈ ਇੱਕ ਸਾਖੀ ਗੁਰੂ ਪ੍ਰੇਮ ਵਿੱਚ ਸੁਣਾਉਣ ਦਾ ਯਤਨ ਕਰਨਾ। ਪੱਲਾ ਜਦੋਂ ਵੀ ਆਪਣੀ ਮਾਤਾ ਤੋਂ ਗੁਰੂ ਘਰ ਸੰਬੰਧੀ ਇਤਿਹਾਸ ਸੁਣਦਾ ਤਾਂ ਸਵਾਲ ਕਰਦਾ। ਮਾਂ ਸਮਝਾਉਂਦੀ, ਪੱਲਿਆ, ਉਹ ਸੱਚੇ ਪਾਤਸ਼ਾਹ ਸਨ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਛੇਵੀਂ ਜੋਤ ਹਨ। ਉਹ ਆਪਣੇ ਪਿਆਰਿਆਂ ਨੂੰ ਬਹੁਤ ਪਿਆਰ ਕਰਦੇ ਹਨ। ਜੋ ਵੀ ਉਹਨਾਂ ਨੂੰ ਦਿਲੋਂ ਹਿਰਦੇ ਨਾਲ ਯਾਦ ਕਰੇ, ਉਸ ਨੂੰ ਉਹ ਜ਼ਰੂਰ ਮਿਲਦੇ ਹਨ। ਉਹਨਾਂ ਨੂੰ ਯਾਦ ਕਰਿਆ ਕਰ, ਉਹ ਸਾਨੂੰ ਦਰਸ਼ਨ ਦੀਦਾਰੇ ਜ਼ਰੂਰ ਬਖਸ਼ਣਗੇ। ਤੂੰ ਉਹਨਾਂ ਦੇ ਦਰਸ਼ਨਾਂ ਦਾ ਧਿਆਨ ਧਰ ਕੇ ਆਪਣੇ ਪੱਲੇ ਵਿੱਚ ਗੁੜ ਦੀ ਰੋੜੀ ਬੰਨ੍ਹ ਲੈ। ਜਦੋਂ ਦਰਸ਼ਨ ਹੋਣ, ਉਸ ਵੇਲੇ ਇਹ ਭੇਟਾ ਉਹਨਾਂ ਨੂੰ ਅਰਪਣ ਕਰ ਦਵੀਂ। ਭਾਈ ਪੱਲਾ ਬਸ ਉਸੇ ਦਿਨ ਤੋਂ ਆਪਣੇ ਪੱਲੇ, ਭਾਵ ਗਲ ਦਾ ਪਰਨਾ, ਕੱਪੜੇ ਵਿੱਚ ਗੁੜ ਦੀ ਰੋੜੀ ਬੰਨ੍ਹ ਕੇ ਇਹੋ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਦਰਸ਼ਨ ਦੀਦਾਰੇ ਬਖਸ਼ੋ ਜੀ। ਇੰਜ ਹਰ ਸਮੇਂ ਚਿੱਤ ਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਹੀ ਜੋੜੀ ਰੱਖਦਾ। ਇੱਕ ਦਿਨ ਅਰਦਾਸ ਕਰਦਿਆਂ ਲਿਵ ਲੱਗ ਗਈ ਤੇ ਉਧਰੋਂ ਗਰਮੀ ਬਹੁਤ ਤੇਜ਼ ਸੀ ਤੇ ਪੱਲਾ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਿਆ। ਉਧਰ ਅੰਤਰਜਾਮੀ ਸਤਿਗੁਰੂ ਜੀ ਨੂੰ ਸਾਰੇ ਹਾਲਾਤਾਂ ਦਾ ਪਤਾ ਲੱਗਾ ਤੇ ਸਤਿਗੁਰੂ ਪ੍ਰੇਮ ਦੀ ਖਿੱਚ ਨਾਲ ਬਾਬਾ ਬਕਾਲੇ ਵੱਲ ਚੱਲ ਪਏ। ਭੋਲੇ ਭਾਲੇ ਪੱਲੇ ਦੇ ਪਿਆਰ ਦੇ ਸੰਬੰਧ ਕਾਰਨ ਸਤਿਗੁਰੂ ਬਟਾਲੇ ਪਹੁੰਚ ਗਏ। ਪਿੰਡ ਵਾਸੀਆਂ ਨੇ ਸਤਿਗੁਰੂ ਦਾ ਕੋਈ ਆਦਰ ਸਤਿਕਾਰ ਨਾ ਕੀਤਾ। ਗੁਰੂ ਜੀ ਨੇ ਘੋੜਾ ਭਾਈ ਪੱਲੇ ਦੇ ਖੇਤਾਂ ਵੱਲ ਦੌੜਾਇਆ ਤੇ ਵੇਖਿਆ ਕਿ ਪੱਲਾ ਬੇਹੋਸ਼ ਪਿਆ ਸੀ। ਸਤਿਗੁਰੂ ਕੋਲ ਆ ਕੇ ਕਹਿਣ ਲੱਗੇ ਕਿ ਪੱਲਿਆ ਚੱਲ ਉੱਠ, ਤੇਰੇ ਪ੍ਰੇਮ ਦੀ ਪਕੜ ਨੇ ਸਾਨੂੰ ਤੇਰੇ ਕੋਲ ਇੱਥੇ ਖਿੱਚ ਲਿਆਂਦਾ ਹੈ। ਪੱਲੇ ਨੇ ਜਦੋਂ ਦਰਸ਼ਨ ਦੀਦਾਰੇ ਕੀਤੇ ਤੇ ਮੱਥਾ ਚਰਨਾਂ ਨਾਲ ਜੋੜ ਦਿੱਤਾ। ਵੈਰਾਗ ਕਰਕੇ ਅੱਖਾਂ ਜਲ ਨਾਲ ਭਰ ਗਈਆਂ। ਸੱਚੇ ਪਾਤਸ਼ਾਹ ਨੇ ਆਖਿਆ, ਪੱਲਿਆ ਤੂੰ ਨਿਹਾਲ, ਪੱਲਿਆ ਤੂੰ ਤੇ ਸਾਨੂੰ ਗੁੜ ਛਕਾਉਣਾ ਸੀ। ਜਦ ਇਹ ਸੁਣਿਆ ਤੇ ਪਿਆਰ ਹੋਰ ਜਾਗ ਗਿਆ। ਸੋਚਦਾ ਹੈ ਕਿ ਜੋ ਮਾਂ ਨੇ ਸੁਣਾਇਆ ਸੀ ਉਹ ਤਾਂ ਪ੍ਰਤੱਖ ਹੈ, ਜਿਸ ਗੱਲ ਦੇ ਪੱਲੇ 'ਚ ਗੁੜ ਦੀ ਰੋੜੀ ਦੀ ਗੰਢ ਬੰਨ੍ਹ ਕੇ ਰੱਖੀ ਭੇਟਾ ਕਰਨ ਵਾਸਤੇ, ਗੰਢ ਖੁੱਲ੍ਹਦੀ ਨਹੀਂ। ਸਤਿਗੁਰੂ ਜੀ ਨੇ ਕਿਹਾ ਕਿ ਲਿਆ ਪੱਲਿਆ, ਤੇਰੀਆਂ ਗੰਢਾਂ ਮੈਂ ਖੋਲ੍ਹਦਾਂ। ਹੁਣ ਸਤਿਗੁਰੂ ਜੀ ਇੱਕ ਇੱਕ ਗੰਢ ਆਪਣੇ ਹੱਥੀਂ ਖੋਲ੍ਹ ਰਹੇ ਹਨ, ਜਿਵੇਂ ਪੱਲੇ ਦੀ ਜਨਮਾਂ ਜਨਮਾਂ ਦੀ ਗਰੀਬੀ ਤੇ ਦੁੱਖ ਦੂਰ ਕਰ ਰਹੇ ਹੋਣ। ਗੁੜ ਛਕ ਕੇ ਆਖਿਆ, ਸਾਨੂੰ ਅਤੇ ਸਾਡੇ ਸਿੱਖਾਂ ਨੂੰ ਬੜੀ ਭੁੱਖ ਲੱਗੀ ਹੈ, ਘਰ ਚੱਲ ਕੇ ਪ੍ਰਸ਼ਾਦਾ ਛਕਾ। ਪੱਲਾ ਹੋਰ ਕੀ ਮੰਗਦਾ ਸੀ? ਅੰਤਰਜਾਮੀ ਤਾਂ ਘਟ ਘਟ ਦੀ ਜਾਣਨ ਵਾਲੇ ਸਨ। ਮੇਰੇ ਧੰਨ ਭਾਗ ਸੱਚੇ ਪਾਤਸ਼ਾਹ ਜੀ, ਆਓ ਜੀ। ਪੱਲਾ ਘੋੜੇ ਦੇ ਨਾਲ ਨਾਲ ਦੌੜਨ ਲੱਗ ਪਿਆ। ਮਾਂ ਨੂੰ ਉੱਚੀ ਉੱਚੀ ਕਹਿਣ ਲੱਗਾ, ਮਾਂ ਜਿਸ ਨੂੰ ਰੋਜ਼ ਯਾਦ ਕਰਦੀ ਸੀ, ਉਹ ਸਤਿਗੁਰੂ ਆ ਗਏ ਨੇ ਸਾਡੇ ਘਰ। ਹੁਣ ਸਾਡੇ ਸਾਰੇ ਦੁੱਖ ਦੂਰ ਹੋ ਜਾਣੇ ਨੇ। ਪੱਲੇ ਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਕੋਈ ਰਾਜ ਮਿਲ ਗਿਆ ਹੋਵੇ, ਬੜਾ ਖੁਸ਼ ਸੀ। ਮਾਂ ਨੇ ਜਦੋਂ ਸਤਿਗੁਰੂ ਨੂੰ ਵੇਖਿਆ, ਉਹਨੂੰ ਤਾਂ ਯਕੀਨ ਹੀ ਨਾ ਹੋਵੇ ਕਿ ਅੱਜ ਦੀਨ ਦੁਨੀਆ ਦਾ ਮਾਲਕ ਉਸ ਦੇ ਵਿਹੜੇ ਆਇਆ ਹੋਇਆ ਹੈ। ਝੱਟ ਚਰਨਾਂ ਤੇ ਢਹਿ ਪਈ। ਇੰਨੇ ਚਿਰ ਨੂੰ ਸਿੱਖ ਵੀ ਆ ਪਹੁੰਚੇ। ਪੱਲਾ ਤੇ ਉਸ ਦੀ ਮਾਂ ਕੋਲ ਥੋੜ੍ਹਾ ਜਿਹਾ ਆਟਾ ਤੇ ਥੋੜ੍ਹੀ ਜਿਹੀ ਦਾਲ ਸੀ। ਪਿੰਡ ਵਾਲਿਆਂ ਨੇ ਆਪਸ ਵਿੱਚ ਮਤਾ ਪਕਾਇਆ ਕਿ ਇਹ ਇੰਨੇ ਸਿੱਖਾਂ ਨੂੰ ਲੰਗਰ ਕਿਵੇਂ ਛਕਾਉਣਗੇ, ਨਾ ਛਕਾ ਸਕਣ ਤੇ ਇਹਨਾਂ ਦਾ ਮਖੌਲ ਬਣਾਵਾਂਗੇ। ਪਰ ਅੱਜ ਰੱਬ ਆਪ ਸੱਚੇ ਪਾਤਸ਼ਾਹ ਦੇ ਰੂਪ ਵਿੱਚ ਆ ਬੈਠਾ ਸੀ। ਮਾਤਾ ਨੇ ਆਟਾ ਗੁੰਨ੍ਹਿਆ ਅਤੇ ਦਾਲ ਬਣਾਉਣੀ ਸ਼ੁਰੂ ਕਰ ਦਿੱਤੀ। ਧੰਨ ਨੇ ਸਤਿਗੁਰੂ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਆਪਣੇ ਸੇਵਕਾਂ ਦੀ ਪੱਤ ਰੱਖਣ ਵਾਲੇ। ਗੁਰੂ ਸਾਹਿਬ ਨੇ ਭਾਈ ਪੱਲੇ ਨੂੰ ਇੱਕ ਰੁਮਾਲ ਦਿੱਤਾ ਅਤੇ ਕਿਹਾ ਕਿ ਲੰਗਰ ਤੇ ਪਾ ਦੇ ਤੇ ਵੇਖਣਾ ਨਹੀਂ ਕਿ ਵਸਤੂ ਕਿੰਨੀ ਰਹਿ ਗਈ ਹੈ। ਸਾਰੇ ਪਿੰਡ ਨੂੰ ਆਖੋ ਕਿ ਲੰਗਰ ਪ੍ਰਸ਼ਾਦਾ ਛਕੋ, ਉਹਨਾਂ ਤੋਂ ਬਾਅਦ ਸਿੱਖਾਂ ਨੂੰ ਛਕਾਉਣਾ, ਅਸੀਂ ਫਿਰ ਬਾਅਦ ਵਿੱਚ ਛਕਾਂਗੇ। ਮਖੌਲ ਉਡਾਉਣ ਵਾਲੇ ਘਰ ਆ ਕੇ ਪੰਗਤਾਂ ਵਿੱਚ ਬੈਠ ਕੇ ਲੰਗਰ ਛਕਣ ਲੱਗ ਪਏ ਤੇ ਦੇਖਣ ਲੱਗੇ ਕਿ ਇਹਨਾਂ ਘਰ ਤਾਂ ਇੰਨਾ ਰਾਸ਼ਨ ਹੋਣਾ ਨਹੀਂ, ਜੇ ਨਾ ਖਵਾਇਆ ਤੇ ਇਹਨਾਂ ਦਾ ਨਿਰਾਦਰ ਕਰਾਂਗੇ। ਸਾਰਾ ਪਿੰਡ ਲੰਗਰ ਛਕ ਗਿਆ।
ਸਤਿਗੁਰਾਂ ਦੀ ਕਿਰਪਾ ਸਦਕਾ ਐਸੀ ਬਰਕਤ ਪਈ। ਸਿੱਖਾਂ ਅਤੇ ਸਤਿਗੁਰਾਂ ਨੇ ਲੰਗਰ ਛਕਿਆ, ਫਿਰ ਦੀਵਾਨ ਲਗਾਇਆ। ਸਤਿਗੁਰਾਂ ਨੇ ਆਪ ਅਰਦਾਸ ਕੀਤੀ, ਮਾਤਾ ਸੰਤੀ ਤੇ ਭਾਈ ਪੱਲੇ ਦੇ ਭਾਗ ਹੀ ਜਗਾ ਦਿੱਤੇ। ਭਾਈ ਪੱਲੇ ਨੂੰ ਗੁਰਮਤਿ ਪ੍ਰਚਾਰ ਦੀ ਜ਼ਿੰਮੇਦਾਰੀ ਝੋਲੀ ਵਿੱਚ ਪਾਈ। ਭਾਈ ਪੱਲੇ ਦੇ ਘਰ ਨੂੰ ਧਰਮਸ਼ਾਲਾ ਦਾ ਰੂਪ ਦਿੰਦੇ ਹੋਏ ਨੇਮ ਨਾਲ ਕਥਾ ਕੀਰਤਨ ਆਰੰਭ ਕਰਵਾ ਦਿੱਤਾ, ਜਿਸ ਕਾਰਨ ਸਖੀ ਸਰਵਰੀਆਂ ਦਾ ਡੱਕਾ ਵੱਜਣਾ ਬੰਦ ਹੋ ਗਿਆ। ਹਰ ਰੋਜ਼ ਸਵੇਰੇ ਸ਼ਾਮ ਸੇਵਾ ਸਿਮਰਨ ਸ਼ੁਰੂ ਹੋ ਗਿਆ। ਭਾਈ ਪੱਲਾ ਅਤੇ ਉਸ ਦੀ ਮਾਤਾ ਸੰਤੀ ਨੂੰ ਸਤਿਗੁਰਾਂ ਨੇ ਬੇਅੰਤ ਬਖਸ਼ਿਸ਼ਾਂ ਝੋਲੀ ਵਿੱਚ ਪਾਈਆਂ ਕਿ ਮਾਂ ਪੁੱਤ ਦੇ ਸਦਕੇ ਸਾਰਾ ਇਲਾਕਾ ਗੁਰਸਿੱਖੀ ਨਾਲ ਜੁੜਿਆ। ਅੱਜ ਇਹਨਾਂ ਦੇ ਨਾਮ ਤੇ ਬੁਤਾਲਾ ਪਿੰਡ ਵਿੱਚ ਭਾਈ ਪੱਲਾ ਜੀ ਦਾ ਗੁਰਦੁਆਰਾ ਸੁਸ਼ੋਭਿਤ ਹੈ। ਸਤਿਨਾਮ ਸ੍ਰੀ ਵਾਹਿਗੁਰੂ।